ਹਰ ਪੌਣ ਵਾਲਾ ਫਸਲ ਤੇ ਆਸਾਂ ਹੁੰਦੀਆਂ ਫਸਲਾਂ ਮਰ ਗਈਆਂ ਉੱਥੇ ਉਹਨਾਂ ਨੂੰ ਮੁਆਵਜ਼ਾ ਦੇ ਦਿਓ ਇਸ ਚੀਜ਼ ਨੂੰ ਹਲਕੇ ਦੇ ਵਿੱਚ ਨਾ ਲਓ ਬਾਕੀ ਜਿਹੜੀਆਂ ਥੋੜੀਆਂ ਮੰਗਾਂ ਮੈਂ ਮਾਨ ਸਾਹਿਬ ਦੇ ਧਿਆਨ ਚ ਪਹਿਲਾਂ ਵੀ ਲੈਂਦੀਆਂ ਤੇ ਦੁਬਾਰਾ ਫੇਰ ਲੈਂਦਾ ਮੈਂ ਚਾਰ ਤੋਂ ਪਹਿਲਾਂ ਦਾ ਮਤਲਬ ਲਿਆ ਹੋਇਆ ਥੋੜੀ ਕਿਤੇ ਨਾ ਕਿਤੇ ਮੀਟਿੰਗ ਵੀ ਕਰਵਾਵਾਂਗਾ ਮਾਨ ਸਾਹਿਬ ਨਾਰਾ ਲਾਉਂਦੇ ਹੋ ਪੂਰਾ ਨਹੀਂ ਲਾਉਂਦੇ ਭਗਤ ਸਿੰਘ ਦਾ ਉਹ ਕਹਿੰਦੇ ਆ ਇਨਕਲਾਬ ਜਿੰਦਾਬਾਦ ਮਾਨ ਸਾਹਿਬ ਨੂੰ ਕਰੋ ਦੂਜਾ ਨਾਰਾ ਵੀ ਲਾਇਆ ਕਰੋ ਸਾਮਰਾਜਵਾਦ ਮੁਰਦਾਬਾਦ ਜਾਂ ਤਾਂ ਮਾਨ ਸਾਹਿਬ ਇੱਕ ਗੱਲ ਆ ਕੇ ਕਹਿ ਦਿੰਨ ਲੋਕਾਂ ਦੇ ਵਿੱਚ ਅੱਜ ਵੀ ਮੈਂ ਵਾਕਈ ਆਮ ਕਰਦਾ ਮੁੰਡਾ ਪਰ ਜਿਹੜੀ ਕੁਰਸੀ ਹੈ ਇਹਨੂੰ ਨਾ ਜਕੜਿਆ ਹੋਇਆ ਇਹਨੂੰ ਆਕੜੀਆਂ ਲੱਗੀਆਂ ਹੋਈਆਂ ਅਸੀਂ ਲੋਕਾਂ ਦਾ ਭਲਾ ਇਸ ਕੁਰਸੀ ਦੇ ਵਿੱਚ ਨਹੀਂ ਕਰ ਸਕਦੇ ਪਰ ਤੁਸੀਂ ਆਦੇ ਹੁਣ ਅਸੀਂ ਮੀਟਿੰਗ ਕਰਾ ਦਿਆਂਗੇ ਮਾਨ ਸਾਹਿਬ ਨੂੰ ਮੀਟਿੰਗ ਇਹ ਦਿਨਾਂ ਚ ਤਾਂ ਹੋਣੀ ਨਹੀਂ ਚੋਣਾਂ ਦੇ ਵਿੱਚ ਵਿਜੀ ਨੇ ਤੇ ਜਿਹਦੇ ਘਰੇ ਕਣ ਕਹੇ ਨਹੀਂ ਅੱਜ ਦਾਣਾ ਹੈ ਨਹੀਂ ਤੁਸੀਂ ਮਾਨ ਸਾਹਿਬ ਨੂੰ ਕਹੋ ਵੀ ਸੱਥਾਂ ਦੇ ਪਿੰਡਾਂ ਦੇ ਵਿੱਚ ਇਹ ਗੱਲਾਂ ਚੱਲ ਰਹੀਆਂ ਨੇ ਉਹਨਾਂ ਨੂੰ ਮਾਫ਼ ਜਾਣੀ ਮਿਲਿਆ ਉਹਨਾਂ ਦੇ ਖਾਤੇ ਨਾਲੇ ਮਾਨ ਸਾਹਿਬ ਤਾਂ ਦੇ ਖਜ਼ਾਨਾ ਬਹੁਤ ਭਰਿਆ ਪਿਆ ਆਪਣਾ ਤੇ ਖਜ਼ਾਨਾ ਭਰਿਆ ਤਾਂ ਫਿਰ ਬੰਡੋ ਪ੍ਰਧਾਨ ਮੰਤਰੀ ਨੇ ਇਹ ਕਿਹਾ ਹੈ ਵੀ ਸੱਫਾਂ ਦੇ ਵਿੱਚ ਤੁਸੀਂ ਸਵਾਲ ਕਰਿਆ ਕਰੋ ਜਦੋਂ ਲੀਡਰ ਆਉਂਦੇ ਨੇ ਉਹਨਾਂ ਨੂੰ ਸਵਾਲ ਪੁੱਛਿਆ ਕਰੋ ਤੇ ਜਦੋਂ ਅੱਜ ਸਵਾਲ ਪੁੱਛਦੇ ਐ ਤੇ ਫਿਰ ਅੱਜ ਕਿਉਂ ਤਕਲੀਫ ਆ ਪੰਜਾਬ ਦੇ ਵਿੱਚ ਜਿੱਥੇ ਕਿਸਾਨ ਪੱਜਬਾ ਲੀਡਰਾਂ ਦਾ ਸਿੱਖਾ ਵਿਰੋਧ ਕਰ ਰਹੇ ਨਹੀਂ ਉਥੇ ਹੀ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਵੀ ਘਿਰ ਕੇ ਸਿੱਖੇ ਸਵਾਲ ਪੁੱਛੇ ਜਾ ਰਹੇ ਨੇ ਤਸਵੀਰਾਂ ਫਰੀਦਕੋਟ ਦੀਆਂ ਨੇ ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਨੂੰ ਇੱਕ ਵਾਰ ਫਿਰ ਤੋਂ ਕਿਸਾਨਾਂ ਦੇ ਵੱਲੋਂ ਘੇਰਾ ਪਾਇਆ ਗਿਆ ਤੇ ਉਹਨਾਂ ਨੂੰ ਤਿੱਖੇ ਸਵਾਲ ਵੀ ਪੁੱਛੇ ਗਏ ਨੇ ਕਿਸਾਨਾਂ ਨੇ ਕਿਹਾ ਕਿ ਮੰਤਸਭ ਤਾਂ ਕਹਿੰਦੇ ਨੇ ਕਿ ਖਜ਼ਾਨਾ ਭਰਿਆ ਹੋਇਆ ਫਿਰ ਵੀ ਉਹਨਾਂ ਨੂੰ ਖਰਾਬ ਫਸਲਾਂ ਦਾ ਮੁਆਵਜ਼ਾ ਕਿਉਂ ਨਹੀਂ ਦਿੱਤਾ ਜਾ ਰਿਹਾ ਇਸੇ ਨਾਲ ਹੀ ਕਿਸਾਨਾਂ ਨੇ ਸਵਾਲ ਕੀਤਾ ਕਿ ਮੰਤਸਭ ਕਹਿੰਦੇ ਸੀ ਕਿ ਜਦੋਂ ਸੱਤਾ ਦੇ ਵਿੱਚ ਲੀਡਰ ਆਉਂਦੇ ਨੇ ਤਾਂ ਉਹਨਾਂ ਨੂੰ ਸਵਾਲ ਪੁੱਛਿਆ ਕਰੋ ਪਰ ਜਦੋਂ ਅੱਜ ਉਹ ਸਵਾਲ ਕਰਦੇ ਨਹੀਂ ਤਾਂ ਉਹਨਾਂ ਨੂੰ ਤਕਲੀਫ ਕਿਹੜੀ ਗੱਲ ਦੀ ਹੁੰਦੀ ਹੈ ਘਰ ਪਾਉਣ ਵਾਲਾ ਫਸਲ ਤੇ ਆਸਾਂ ਹੁੰਦੀਆਂ ਫਸਲਾਂ ਮਰ ਗਈਆਂ ਉੱਥੇ ਉਹਨਾਂ ਨੂੰ ਮੁਆਵਜ਼ਾ ਦੇ ਦਿਓ ਇਸ ਚੀਜ਼ ਨੂੰ ਹਲਕੇ ਦੇ ਵਿੱਚ ਨਾ ਲਓ ਦੇਖੋ ਜੀ ਆਪਾਂ ਤੁਹਾਡੇ ਨਾਲ ਆ ਪਹਿਲਾਂ ਵੀ ਨਾਲ ਸੀ ਕਿਸਾਨੀ ਮੋਰਚੇ ਦੇ ਵਿੱਚ ਵੀ ਪੂਰੇ ਡਟ ਕੇ ਖੜੇ ਸੀ ਪੂਰੀ ਇੰਡਸਟਰੀ ਸਾਡੀ ਤੁਹਾਡੇ ਨਾਲ ਸੀ ਜਦੋਂ ਮੈਂ ਕਲਾਕਾਰ ਸੀ ਹੁਣ ਵੀ ਤੁਹਾਡੇ ਨਾਲ ਆ ਤੁਹਾਡੀ ਆਵਾਜ਼ ਬਣ ਕੇ ਉੱਥੇ ਗੂੰਜੂਗਾ ਬਾਕੀ ਜਿਹੜੀਆਂ ਤੁਹਾਡੀਆਂ ਮੰਗਾਂ ਮੈਂ ਮਾਨ ਸਾਹਿਬ ਦੇ ਧਿਆਨ ਚ ਪਹਿਲਾਂ ਵੀ ਲੈਂਦੀਆਂ ਤੇ ਦौरा ਫੇਰ ਲੈਂਦਾ ਮੈਂ ਚਾਰ ਤੋਂ ਪਹਿਲਾਂ ਦਾ ਮਤਲਬ ਲਿਆ ਹੋਇਆ ਤੁਹਾਡੀ ਕਿਤੇ ਨਾ ਕਿਤੇ ਮੀਟਿੰਗ ਵੀ ਕਰਵਾਵਾਂਗੇ ਉਹਨਾਂ ਨਾਲ ਤੇ ਜੋ ਦਿਲ ਖੋਲ ਕੇ ਤੁਸੀਂ ਗੱਲ ਦੀਆਂ ਮੰਗਾਂ ਰੱਖਣੀਆਂ ਉਹ ਰੱਖ ਦਿਓ ਆਪੇ ਹੋਗਾ ਨਹੀਂ ਮੰਗਾਂ ਸੋਨੂੰ ਰੱਖ ਦਿਨਾ ਵੀ ਮਾਨ ਸਾਹਮਣੇ ਵੀ ਮਾਫ਼ ਜਾ ਤੁਸੀਂ ਕਰੋ ਹੁਣ ਮਾਨ ਸਾਹਿਬ ਮਾਨ ਸਾਹਿਬ ਤਾਂ ਇਹ ਵੀ ਆਦੀ ਹੁੰਦੇ ਸੀ ਮਾਨ ਸਾਹਿਬ ਭਗਤ ਸਿੰਘ ਜੀ ਰਾਤ ਤੇ ਚੱਲਿਆ ਬਹੁਤ ਵਧੀਆ ਗੱਲ ਆ ਚੱਲਣਾ ਚਾਹੀਦਾ ਮਾਨ ਸਾਹਿਬ ਨਾਰਾ ਲਾਉਂਦੇ ਆ ਪੂਰਾ ਨਹੀਂ ਲਾਉਂਦੇ ਭਗਤ ਸਿੰਘ ਦਾ ਉਹ ਕਹਿੰਦੇ ਆ ਇਨਕਲਾਬ ਜਿੰਦਾਬਾਦ ਮਾਨ ਸਾਹਿਬ ਨੂੰ ਕਹੋ ਦੂਜਾ ਨਾਰਾ ਵੀ ਲਾਇਆ ਕਰੋ ਸਾਮਰਾਜਵਾਦ ਮੁਰਦਾਬਾਦ ਜਾਂ ਤਾਂ ਮਾਨ ਸਾਹਿਬ ਇੱਕ ਗੱਲ ਆ ਕੇ ਕਹਿ ਦੇਣ ਲੋਕਾਂ ਦੇ ਵਿੱਚ ਵੀ ਮੈਂ ਵਾਕਈ ਆਮਕਰ ਦਾ ਮੁੰਡਾ ਪਰ ਜਿਹੜੀ ਕੁਰਸੀ ਹੈ ਇਹਨੂੰ ਨਾ ਜਕੜਿਆ ਹੋਇਆ ਇਹਨੂੰ ਹੱਥ ਖੜੀਆਂ ਲੱਗੀਆਂ ਹੋਈਆਂ ਅਸੀਂ ਲੋਕਾਂ ਦਾ ਭਲਾ ਇਸ ਕੁਰਸੀ ਦੇ ਵਿੱਚ ਨਹੀਂ ਕਰ ਸਕਦੇ ਪਰ ਤੁਸੀਂ ਆਦੇ ਹੁਣ ਅਸੀਂ ਮੀਟਿੰਗ ਕਰਾ ਦਿਆਂਗੇ ਮਾਨ ਸਾਹਿਬ ਨਾਲ ਮੀਟਿੰਗ ਇਹ ਦਿਨਾਂ ਚ ਤਾਂ ਹੋਣੀ ਨਹੀਂ ਚੋਣਾਂ ਦੇ ਵਿੱਚ ਵਿਜੀ ਨੇ ਤੇ ਜਿਹਦੇ ਘਰੇ ਕਣ ਕਹੇ ਨਹੀਂ ਅੱਜ ਦਾਣਾ ਹੈ ਨਹੀਂ ਉਹ ਕਿੱਧਰ ਨੂੰ ਜਣਾ ਤੱਕ ਉਹਨਾਂ ਤੱਕ ਇਹ ਗੱਲ ਪਹੁੰਚਾਈ ਵੀ ਇਹ ਦਵਾਰਾ ਫੇਰ ਪਹੁੰਚਾ ਦਾਂਗੇ ਕੋਈ ਉਹਨਾਂ ਦਾ ਵੀ ਮਸਲਾ ਹੱਲ ਹੋਊਗਾ ਅਸੀਂ ਤੁਹਾਡੇ ਨਾਲ ਖੜੇ ਆ ਤੁਹਾਡੇ ਹੀ ਭਰਾ ਤੁਹਾਡੀ ਆਵਾਜ਼ ਬਣ ਕੇ ਡਾਂ ਕਰਾਂਗੇ ਤੁਸੀਂ ਸਾਡੇ ਭਰਾ ਹੈ ਅਸੀਂ ਮੰਨ ਰਹੇ ਹਾਂ ਪਰ ਤੁਸੀਂ ਆ ਜਦੋਂ ਕੁਰਸੀ ਤੇ ਜਾ ਕੇ ਉਸ ਤੇ ਬਹਿ ਜਾਂਦੇ ਆ ਉਹ ਕੁਰਸੀ ਜਕੜ ਲੈਂਦੀ ਹੈ ਉਹ ਕੁਰਸੀ ਕਾਰਪਟਾਂ ਦੇ ਹੱਕੀ ਚੱਲੀ ਜਾਂਦੀ ਉਹ ਵਿਸ਼ਵ ਪਰ ਜਦੋਂ ਮੇਰੇ ਕੋਲ ਕੁਰਸੀ ਮੇਰੀ ਤੁਸੀਂ ਮੈਨੂੰ ਇਹ ਸਵਾਲ ਕਰੋਗੇ ਤੁਹਾਡੇ ਨਾਲ ਖੜਾ ਜਾਂ ਕਿਸੇ ਨਾਲ ਅੱਜ ਆ ਮੈਂ ਤੁਹਾਡੇ ਨਾਲ ਵਾਦਾ ਕਰਦਾ ਉਦੋਂ ਕਹੋ ਮੈਨੂੰ ਵੀ ਤੂੰ ਖੜਾ ਨਹੀਂ ਨਾਲ ਅੱਜ ਤੁਸੀਂ ਐਮਪੀ ਹੋ ਹਾਂਜੀ ਅਸੀਂ ਮੰਨ ਕੇ ਚੱਲ ਰਹੇ ਹਾਂ ਨਹੀਂ ਨਹੀਂ ਤੁਸੀਂ ਅੱਜ ਟਿਕਟ ਤੇ ਲੜ ਰਹੇ ਹੋ ਸਰਕਾਰ ਦੇ ਵਿੱਚ ਅਸੀਂ ਮੰਨਦੇ ਹਾਂ ਠੀਕ ਹੈ ਅਸੀਂ ਮੰਨਦੇ ਹਾਂ ਇਹ ਚੀਜ਼ ਨੂੰ ਤੁਸੀਂ ਮਾਨ ਸਾਹਿਬ ਨੂੰ ਕਹੋ ਵੀ ਸੱਥਾਂ ਦੇ ਪਿੰਡਾਂ ਦੇ ਵਿੱਚ ਇਹ ਗੱਲਾਂ ਚੱਲ ਰਹੀਆਂ ਨੇ ਉਹਨਾਂ ਨੂੰ ਮਾਫ ਜਾਣੀ ਮਿਲਿਆ ਉਹਨਾਂ ਦੇ ਖਾਤੇ ਨਾਲੇ ਮਾਨ ਸਾਹਿਬ ਤਾਂ ਦੇ ਖਜ਼ਾਨਾ ਪੂਤ ਭਰਿਆ ਪਿਆ ਆਪਣਾ ਤੇ ਖਜ਼ਾਨਾ ਭਰਿਆ ਤਾਂ ਫਿਰ ਬੰਡੋ 1000 ਰੁਪਿਆ ਆਪਾਂ ਬੀਬੀਆਂ ਨਾਲ ਵਾਦਾ ਕੀਤਾ ਸੀ ਉਹ ਨਹੀਂ ਆਇਆ 2500 ਪਲਸਨਾ ਦਾ ਵਾਦਾ ਕੀਤਾ ਸੀ ਉਹ ਵੀ ਆਇਆ ਜਿਹੜੇ ਇਹ ਬਾਈ ਜੀ ਵਾਦੇ ਹੁੰਦੇ ਨੇ ਇਹ 5 ਸਾਲ ਨਹੀਂ ਹੁੰਦੇ ਨੇ 1 2 1 2 ਸਾਲ ਲਈ ਤਾਂ ਨਹੀਂ ਹੁੰਦੇ ਨਾ ਅਜੇ 3 ਸਾਲ ਹੋਰ ਪਏ ਐ ਜੇ ਮੇਰੀ ਗੱਲ ਸੁਣੋ ਜੇ ਨਾ ਹੋਇਆ ਅਗਲੀ ਵਾਰੀ ਨਾ ਹੋਇਓ ਬਿਜਲੀ ਵੀ ਮੁਫਤ ਹੋਈ ਹੈ ਕਿੰਨੇ ਵਾਦੇ ਪੂਰੇ ਕੀਤੇ ਆ ਉਹ 4 ਘੰਟੇ ਹੋਈਆਂ ਰਾਤ ਨੂੰ ਤੇ ਜਿਹੜੇ ਕਿਸਾਨ ਰਾਤ ਨੂੰ ਕੋਈ ਪਾਣੀ ਲਾਉਣ ਗਿਆ ਤੱਕ ਪਹਿਲੀਆਂ ਗਵਰਨਮੈਂਟਾਂ ਨੇ ਕਦੇ ਕੀਤਾ ਸੀਗਾ ਤੇ ਬਾਕੀ ਕਿੰਨਾ ਕੁਝ ਕੀਤਾ ਉਹ ਵੀ ਇੱਕ ਇੱਕ ਸਵਾਲ ਆ ਇਹ ਸਾਰੀਆਂ ਗੱਲਾਂ ਉੱਥੇ ਹੀ ਮੁੱਕ ਜਾਂਦੀਆਂ ਜੀ ਤੁਸੀਂ ਛੇਤੀ ਆਜਮ ਸਰਦਾਰ ਭਗਤ ਸਿੰਘ ਸਮਾਤ ਉਹ ਜੱਟਬੰਦੀ ਦੀ ਨਹੀਂ ਰੱਖੀ ਸੀ ਰਾਤure ਸੀ ਭਾਜੀ ਜੀ ਬਹੁਤ ਵਧੀਆ ਸੀ ਭਗਤ ਸਿੰਘ ਇੱਕ ਕਾਰਪੇਟ ਘਰਾਣੇ ਦੇ ਖਾਫ ਇੱਕ ਬਹੁਤ ਆਕੀ ਕੰਪਨੀਆ ਦੇ ਖਾਫ ਸਾਮਰਾਜ ਲਟੇਰਾ ਦੇ ਖਾਫ ਲੜਿਆ ਸੀ ਪਰ ਹੋਇਆ ਕੀ ਹੈ ਆ ਜਦੋਂ ਹੁਣ ਦਾਣਾ ਮੰਡੀਆਂ ਚੱਲਦੀਆਂ ਸੀ ਤੇ ਤੁਸੀਂ ਤੁਸੀਂ ਕੀ ਕੀਤਾ ਨੌ ਮਾਰਕੀਟ ਕਮੇਟੀ 26 ਮਾਰਕੀਟ ਕਮੇਟੀਆਂ ਖਾਤਲ ਕਰਤੀਆਂ ਤੇ ਲਗਭਗ 500 ਸੀ ਜਿਹੜੀਆਂ ਪਿੰਡਾਂ ਲਿਆ ਕੋਈ ਖਾਫ ਇਹ ਗੱਲ ਵੱਖ ਹੈ ਵੀ ਕਿਸਾਨਾਂ ਨੇ ਆਪ ਦੇ ਸੰਘਾਸਰੇ ਨਾਲ ਉਹ ਤੁਹਾਡਾ ਫੈਸਲਾ ਵਾਪਸ ਕਰਨਾ ਪਿਆ ਨਹੀਂ ਦੂਟਾਂ ਸੁਣ ਲੈਣੇ ਪਸ ਤੁਸੀਂ ਤੇ ਉਧਰ ਨੂੰ ਹੈ ਪਹਿਲਾਂ ਹੀ ਲੈ ਗਿਆ ਸੀ ਜੀ ਨੋਟੀਫਿਕੇਸ਼ਨ ਪਹਿਲਾਂ ਹੀ ਜਾਰੀ ਕਰਤਾ ਸੀ ਕਰਮਜੀਤ ਭਾਈ ਅਜੇ ਵੀ ਨਹੀਂ ਨਹੀਂ 1 ਮਿੰਟ ਸੁਣ ਲਓ ਕੋਈ ਗੱਲ ਬਿਰਤਪਾਲ ਭਾਈ ਲੋਕ ਹੈ ਕੋਈ ਗੱਲ ਨਹੀਂ ਮੈਂ ਤੁਹਾਨੂੰ ਇੱਕ ਸਵਾਲ ਆਦਾ ਤੁਸੀਂ ਇਹ ਇਸ ਚੀਜ਼ ਨੂੰ ਮੁਆਵਜ਼ੇ ਵਾਲੇ ਨੂੰ ਪਾਈਪ ਲਾਈਨ ਵਾਲੇ ਨੂੰ ਭਾਈ ਹਲਕੇ ਕਰਾ ਪਹਿਲ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਉਹ ਮੁਆਵਜ਼ਾ ਪਾਓ ਨਹੀਂ ਫਿਰ ਸੰਗਰਾਸ਼ਾ ਚਾਵਾਂਗੇ ਤੁਸੀਂ ਮਜਬੂਰ ਨਾ ਕਰੋ ਦਰਜ ਕਰੋ ਤੇ ਉੱਤੇ ਸੀਐਡੀ ਪੁਲਸ ਅਟੈਲੀਜੈਂਸੀਆਂ ਉੱਥੇ ਕਿੱਥੇ ਸੀ ਅਣਪਛਾਤੇ ਤੇ ਪਰਚਾ ਦਰਜ ਕਰਤਾ ਕੀ ਬਾਈ ਅਜੇ ਬੰਦਿਆਂ ਦਾ ਪਤਾ ਨਹੀਂ ਲੱਗਿਆ 21 ਸਾਲ ਦਾ ਨੌਜਵਾਨ ਚਲਾ ਗਿਆ ਆਪਣਾ ਵਿਧਾਇਕ ਜਗਸੀਰ ਸਿੰਘ ਮਾਸਟਰ ਜੀ ਕਹਿੰਦੇ ਨੇ ਇਹ ਕਿਸਾਨ ਗੁੰਡਾਗਰਦੀ ਕਰਦੇ ਨੇ ਬਾਈ ਤੁਸੀਂ ਦੇਖ ਸਕਦੇ ਹੋ ਇਹ ਕਿਸਾਨ ਨੇ ਕਿਸੇ ਨੇ ਪੰਚਾਇਤ ਮੈਂਬਰੀ ਦਾ ਇਲੈਕਸ਼ਨ ਨਹੀਂ ਲੜਿਆ ਸੰਯੁਕਤ ਮੋਰਚੇ ਦੀ ਕਾਲ ਹੈ ਜਥੇਬੰਦੀਆਂ ਦੇ ਆਗੂ ਨੇ ਤੇ ਕੀ ਕਿਸਾਨਾਂ ਨੂੰ ਇਹ ਬੋਲਣਾ ਮਜ਼ਦੂਰਾਂ ਨੂੰ ਬੋਲਣਾ ਜਿਹੜੇ ਕਿੱਟ ਕਰਨ ਵਾਲੇ ਲੋਕ ਐ ਤੇ ਤੁਸੀਂ ਇਹਨਾਂ ਦੇ ਵਿੱਚ ਹੀ ਵਿਚਰਨਾ ਇਹਨਾਂ ਦੇ ਵਿੱਚ ਹੀ ਆਉਣਾ ਇਹਨਾਂ ਤੋਂ ਹੀ ਵੋਟਾਂ ਲੈਣੀਆਂ ਤੇ ਇਹਨਾਂ ਨੂੰ ਇਸ ਤਰੀਕੇ ਨਾਲ ਪੇਸ਼ ਆਉਣਾ ਕੀ ਰਾਈਟ ਐ ਤੇ ਅੱਜ ਭਾਜਪਾ ਦਾ ਅੱਜ ਪੁਖਤਾ ਤੌਰ ਤੇ ਵਿਰੋਧ ਹੋ ਰਿਹਾ ਉਹਦਾ ਬਾਈਕਾਟ ਕੀਤਾ ਤੇ ਪਿੰਡਾਂ 'ਚ ਅਸੀਂ ਬੜਨ ਨਹੀਂ ਦਿੰਦੇ ਨਾ ਉਹਨਾਂ ਦੀ ਸਟੇਜ ਲੱਗਣ ਦੀਗੇ ਸੋਨੂੰ ਕੱਲੇ ਸਵਾਲ ਆ ਅੱਜ ਸੱਤਾ 'ਚ ਸੱਤਾ 'ਚ ਬੈਠੇ ਹੋ ਤੁਸੀਂ ਭਗਵੰਤ ਮਾਨ ਜੀ ਨੇ ਇਹ ਕਿਹਾ ਹੈ ਵੀ ਸੱਥਾਂ ਦੇ ਵਿੱਚ ਤੁਸੀਂ ਸਵਾਲ ਕਰਿਆ ਕਰੋ ਜਦੋਂ ਲੀਡਰ ਆਉਂਦੇ ਨੇ ਉਹਨਾਂ ਨੂੰ ਸਵਾਲ ਪੁੱਛਿਆ ਕਰੋ ਤੇ ਜਦੋਂ ਅੱਜ ਸਵਾਲ ਪੁੱਛਦੇ ਐ ਤੇ ਫਿਰ ਅੱਜ ਕਿਉਂ ਤਕਲੀਫ ਆ ਅੱਜ ਵਿਦਿਆਰਥੀ ਕਾ ਅੱਜ ਨੌਜਵਾਨ ਨੌਕਰੀਆਂ ਲੈਣ ਖਾਤਰ ਵਾਟਰ ਬਕਸਾਂ ਤੇ ਬੈਠੇ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਅੱਜ ਇਹ ਹੀ ਮਸਲੇ ਤੁਹਾਡੇ ਵਿੱਚ ਆ ਦਰਬਾਰ ਦੇ ਵਿੱਚ ਰੱਖ ਦੇਖ ਜੋਂ ਹੁਣ ਤੱਕ ਦੀ ਮੋਹ ਜਿਹੜਾ ਹੁਣ ਬਹੁਤ ਚੱਲ ਰਿਹਾ ਬਹੁਤ ਵਧੀਆ ਚੱਲ ਰਹੀ ਹੈ ਜੀ ਬਹੁਤ ਵਧੀਆ ਰਾਜਾ ਵਿਡਿੰਗ ਕਹਿੰਦੇ ਕਹਿੰਦੇ ਕਲਾਕਾਰ ਇੱਕ ਚੰਗਾ ਲੀਡਰ ਨਹੀਂ ਹੋ ਸਕਦਾਗਾ ਕੀ ਲੱਗਦਾ ਤੇ ਜਿਹੜਾ ਕੁਰਸੀ ਤੇ ਬੈਠਾ ਸਭ ਤੋਂ ਵੱਡਾ ਲੀਡਰ ਕਲਾਕਾਰ ਹੀ ਹੈ ਤਾਂ ਪਹਿਲਾ ਪਹਿਲਾ ਸਵਾਲ ਚੱਕੇਗੇ ਭਾਵੇਂ ਅੱਜ ਉਹ ਆਪ ਲੁਧਿਆਣਾ ਤੋਂ ਲੜ ਰਹੇ ਆ ਪਹਿਲਾ ਪਹਿਲਾ ਸਵਾਲ ਚੱਕੇਗੇ ਕਹਿੰਦੇ ਫਰੀਦਕੋਟ ਲਿਆ ਕੇ ਕਰਮਜੀਤ ਨੂੰ ਬਾਹਰੋਂ ਲਿਆਂਦਾ ਹਾਂ ਠੀਕ ਹੈ ਹੁਣ ਆਪ ਕਿੱਥੇ ਗਏ ਨੇ ਆਪ ਵੀ ਦੇਖੋ ਆਪਣੇ ਅੱਗੇ ਗੱਡੀ ਦੇ ਪਿੱਛੇ ਗੱਡੀ ਚ ਬੈਠੋ ਕੀ ਲੱਗਦਾ ਹੈ ਦਸੀ ਕੇ ਉਫਰੀਦਕੋਟ ਤੋਂ ਆਮਦਮੀ ਪਾਰਟੀ ਦੇ ਵੱਲੋਂ ਕਰਮਜੀਤ ਅਨਮੋਲ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ ਕਰਮਜੀਤ ਅਨਮੋਲ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ ਇਸ ਸពਦੇ ਵਿਚਾਲੇ ਅੱਜ ਕਿਸਾਨਾਂ ਦੇ ਵੱਲੋਂ ਕਰਮਜੀਤ ਅਨਮੋਲ ਨੂੰ ਘੇਰਿਆ ਗਿਆ ਕਿਸਾਨਾਂ ਦੇ ਵੱਲੋਂ ਕਰਮਜੀਤ ਅਨਮੋਲ ਨੂੰ ਘੇਰ ਕੇ ਤਿੱਖੇ ਸਵਾਲ ਵੀ ਪੁੱਛੇ ਗਏ ਤੇ ਉਹਨਾਂ ਦਾ ਸੁਨੇਹਾ ਮੁੱਖ ਮੰਤਰੀ ਭਗਵੰਤ ਮਾਨ ਤੱਕ ਪਹੁੰਚਾਉਣ ਦੀ ਗੱਲ ਵਿਆਖੀ ਇਹ ਵੀ ਦੱਸਦੀ ਕਿ ਬੀਤੇ ਦਿਨੀ ਕੰਮਜੀਤ ਅਨਮੋਲ ਦਾ ਮੰਡੀ ਕਮਿਸ਼ਨ ਦੇ ਏਜੰਟਾਂ ਦੇ ਵੱਲੋਂ ਵੀ ਘੇਰ ਕੇ ਤਿੱਖਾ ਵਿਰੋਧ ਕੀਤਾ ਗਿਆ ਸੀ ਬੇਰ ਰਿਪੋਰਟ ਪੰਜਾਬੀ ਲੋਕ ਚੈਨਲ